ਦੇਖੋ ਬਈ, ਤੁਹਾਨੂੰ ਸੋਨਾਲੀਕਾ ਟਰੈਕਟਰ ਦਿਖਾਉਣੇ ਆ। 14 ਮਾਡਲ ਆ ਬਾਈ, 4,15,000 ਰੁਪਏ ਰੇਟ ਪਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ। ਦੇਖੋ ਬਈ, ਤੇ ਨਾਲ ਹੀ ਇੱਧਰ ਖੜਾ ਬਾਈ ਫਾਰਮ ਟਰੱਕ, 13 ਮਾਡਲ ਆ ਬਈ, 3,95,000 ਰੁਪਏ ਰੇਟ ਪਾਇਆ ਹੋਇਆ ਬਈ। ਦੇਖ ਸਕਦੇ ਹੋ ਟਰੈਕਟਰ ਤੁਸੀਂ। ਚੈੱਕ ਕਰ ਸਕਦੇ ਹੋ ਬਈ ਤੁਸੀਂ, ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ, ਟਾਇਰ ਟੂਰ। ਤੇ ਨਾਲ ਹੀ ਖੜਾ ਵੀ ਇੱਧਰ 3 ਮਾਡਲ, 3,10,000 ਰੁਪਏ ਰੇਟ ਪਾਇਆ ਹੋਇਆ ਬਾਈ। ਚੈੱਕ ਕਰੋ ਵੀ ਟਰੈਕਟਰ ਦੀ ਕੰਡੀਸ਼ਨ। ਤੇ ਨਾਲ ਹੀ ਇੱਧਰ ਖੜਾ ਬਾਈ 855 ਸਵਰਾਜ, ਦੇਖ ਸਕਦੇ ਹੋ ਤੁਸੀਂ, PB 03 F 9418, 99 model ਆ, 1900 ਬਾਈ, 2,45,000 ਰੁਪਏ ਰੇਟ ਪਾਇਆ ਹੈ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਖੜਾ ਬਾਈ ਮਹਿੰਦਰਾ 255, ਦੇਖ ਸਕਦੇ ਹੋ ਤੁਸੀਂ, ਟਾਇਰ ਟੂਰ ਚੈੱਕ ਕਰ ਸਕਦੇ ਹੋ। 97 ਮਾਡਲ ਆ ਬਾਈ, 97, 87, ਇੱਕ 87 ਮਾਡਲ ਆ ਬਾਈ, 1,30,000 ਰੁਪਏ ਰੇਟ ਪਾਇਆ ਹੋਇਆ ਬਈ, ਦੇਖ ਸਕਦੇ ਹੋ ਤੁਸੀਂ। ਤੇ ਨਾਲ ਹੀ ਖੜਾ ਬਾਈ 735, ਚੈੱਕ ਕਰ ਸਕਦੇ ਹੋ ਤੁਸੀਂ, PB 44 5773, check ਕਰੋ ਬਈ, 95 ਮਾਡਲ ਆ ਬਈ, 1,48,000 ਰੁਪਏ ਰੇਟ ਆ ਬਈ। ਕੰਡੀਸ਼ਨ ਚੈੱਕ ਕਰ ਸਕਦੇ ਹੋ ਟਰੈਕਟਰ ਦੀ।
ਹੈਲੋ। ਇਹ ਨਾਲ ਸੀ ਬਾਈ, ਕੋਈ ਲੈਫਟ ਨਹੀਂ ਚੱਕ ਕੇ ਵੇਖੀ, ਕੁਛ ਨਹੀਂ ਕਰਿਆ।
ਤੇ ਨਾਲ ਹੀ ਬਈ ਤੁਹਾਨੂੰ ਦਿਖਾਉਣਾ ਇੱਕ ਸੋਨਾਲੀਕਾ, ਕਾਗਜ਼ ਵੀ ਨਹੀਂ ਲਾਏ ਹੈਗੇ ਅਜੇ, ਦੇਖ ਸਕਦੇ ਹੋ। 20 ਮਾਡਲ ਆ ਬਈ, 6,45,000 ਰੁਪਏ ਰੇਟ ਪਾਇਆ ਹੋਇਆ ਬਈ। ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ ਦੀ ਟਾਇਰ ਟੂਰ ਕੰਡੀਸ਼ਨ।
ਕਰੋ ਬਾਈ ਚੈੱਕ। ਦੇਖੋ ਬਈ, ਇੱਕ ਵਾਰੀ ਤੁਹਾਨੂੰ ਟਰੈਕਟਰ ਫੇਰ ਦਿਖਾ ਦੀ ਦੁਬਾਰੇ ਸਾਰੇ। ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ।
98142 84336।
98142 84336, ਆਹ ਨੰਬਰ ਆ ਬਾਈ, ਬਾਈਆਂ ਨਾਲ ਗੱਲ ਕਰ ਸਕਦੇ ਹੋ।
84336।
ਬਾਈਆਂ ਨੇ ਟਰੈਕਟਰ ਦਿਖਾ ਚੁੱਕਿਆ ਮੈਂ ਸਾਰੇ ਤੁਹਾਨੂੰ। ਆਹ ਬਾਈ ਨੇ ਨੰਬਰ ਤੇ। ਕਿਹੜਾ ਪਿੰਡ ਆ ਬਾਈ ਆਪਣਾ? ਪਿੰਡ ਕਿਹੜਾ ਆਪਣਾ?
08388।
ਪਿੰਡ ਕਿਹੜਾ ਬਾਈ? ਪਿੰਡ ਕਿਹੜਾ ਦੀ ਆ?
ਫਰਵਾਹੀ।
ਫਰਵਾਹੀ ਪਿੰਡ ਆ ਬਾਈ। ਉਹ ਨੰਬਰ ਤੇ ਬਾਈ ਨਾਲ ਗੱਲ ਕਰ ਲਿਓ। ਤੁਹਾਨੂੰ ਟਰੈਕਟਰ ਸਾਰੇ ਮੈਂ ਦਿਖਾ ਚੁੱਕਿਆ ਗਾ। ਕੋਈ ਵੀ ਬਾਈ ਨੇ ਟਰੈਕਟਰ ਲੈਣਾ, ਫਾਰਮ ਟਰੱਕ ਸੋਨਾਲੀਕਾ 855, ਤਾਂ ਬਾਈ ਨਾਲ ਕਾਲ ਕਰ ਸਕਦੇ ਹੋ। ਓਕੇ ਬਾਈ, ਧੰਨਵਾਦ।